ਜਿਹੜਾ ਕਿ ਪਰਿਵਾਰ ਸੁੱਤਾ ਪਿਆ ਸੀ ਇਸ ਲੈਂਟਰ ਦੇ ਕਮਰੇ ਦੇ ਥੱਲੇ ਅਤੇ ਸਭ ਤੋਂ ਪਹਿਲਾਂ ਉੱਥੋਂ ਮਲਬੇ ਦਾ ਕੁਝ ਹਿੱਸਾ ਡਿੱਗਦਾ ਤੇ ਸਾਰਾ ਜਿਹੜਾ ਲੈਂਟਰ ਉੱਥੇ ਡਿੱਗ ਜਾਂਦਾ ਵਾ।
ਇਹ ਘਟਨਾ ਵਾਪਰੀ ਰਾਤ ਪਹਿਲੇ ਢਾਈ ਵਜੇ।
ਹੂੰ
ਢਾਈ ਵਜੇ ਅਸੀਂ ਸੁੱਤੇ ਪਏ ਸੀ ਸਾਰੇ, ਮੇਰੇ ਮਿਸਿਸ ਅਤੇ ਬੱਚੇ, ਅਤੇ ਮਲਬਾ ਡਿੱਗਿਆ ਥੋੜ੍ਹਾ ਬਾਲਟਾ ਕੁ, ਅਤੇ ਅਸੀਂ ਡਰ ਕੇ ਬੱਚੇ ਚੁੱਕ ਕੇ ਬਾਹਰ ਆ ਗਏ ਅਤੇ ਉੱਥੇ ਫਿਰ ਆ ਕੇ ਅਸੀਂ ਬਾਹਰ ਪੈ ਗਏ ਲੰਮੇ।
ਹੂੰ
ਅਤੇ ਬਾਅਦ 'ਚ ਸਵੇਰੇ ਬੱਚਿਆਂ ਨੂੰ ਸਕੂਲ ਭੇਜਣ ਲੱਗਿਆਂ ਬਸ ਬੱਚੇ ਨਿਕਲਣ ਹੀ ਲੱਗੇ ਆ ਘਰੋਂ ਅਤੇ ਲੈਂਟਰ ਸਾਰਾ ਹੀ ਥੱਲੇ ਆ ਗਿਆ।
ਥੋੜ੍ਹਾ ਥੋੜ੍ਹਾ ਡਿੱਗੀ ਗਿਆ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ ਪਰਿਵਾਰ ਦਾ?
ਨੁਕਸਾਨ ਤੇ ਇਹ ਕਿਤੇ ਉਹ ਡਿੱਗਦੀਆਂ ਨਾ ਰਾਤ ਤੇ ਗਾਂ ਢਾਈ ਵਜੇ ਤੇ ਫਿਰ ਕਿੱਥੋਂ ਬਚਣ ਵਾਲਾ ਕੰਮ ਸੀ।
ਫਰਿੱਜ ਹੀ, ਭਾਂਡਾ ਛੰਨਾ ਸੀ, ਸੌਦਾ ਸੌਦਾ ਸਭ ਹੋ ਗਿਆ। ਮੀਂਹ ਦੇ ਨਾਲ ਸਾਰੇ ਬਰਸਾਤ ਖਰਾਬ ਹੋ ਗਿਆ। ਤੇ ਅੱਜ ਰੋਟੀ ਵੀ ਲੰਗਰ ਚੋਂ ਹੀ ਖਾਧੀ ਆ, ਅਸੀਂ ਘਰੇ ਨਹੀਂ ਬਣਾਈ ਵੀ।
ਸਰਦਾਰ ਜੀ, ਕਿੰਨੇ ਕੁ ਮਿਹਨਤ ਨਾਲ ਇਹ ਮਕਾਨ ਤਿਆਰ ਕੀਤਾ ਸੀ? ਕਿੰਨਾ ਕੁ ਜ਼ਿੰਦਗੀ 'ਚ ਮਿਹਨਤ ਕਰਨੀ ਪਈ ਤੁਹਾਨੂੰ?
ਬਹੁਤ ਹੀ ਜ਼ਿਆਦਾ ਹੋਈ ਹੈ ਮਿਹਨਤ ਜਿਹੜੀ ਭਰਾ ਸਾਡੇ ਨੇ ਕੀਤੀ ਇਹ ਰੱਬ ਹੀ ਜਾਣਦਾ।
ਹੂੰ
ਤੇ ਰੱਬ ਦੇ ਇਹ ਸਾਡੇ ਜੀਅ ਇੰਨਾ ਬਚ ਗਏ, ਇਹਨਾਂ ਸਭ ਤੋਂ ਤਾਂ ਭਗਵਾਨ ਦਾ ਰਾਹ ਕਰਦੇ ਹਾਂ ਧੰਨਵਾਦ ਸੱਚੇ ਪਾਤਸ਼ਾਹ, ਬੱਚੇ ਬਚਾ ਤੇ ਪਰਿਵਾਰ ਬਚਾ ਤਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਖੈਰਾਬਾਦ ਪਿੰਡ ਦੀਆਂ, ਉਸ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਸੁੱਤਾ ਪਿਆ ਸੀ ਇਸ ਲੈਂਟਰ ਦੇ ਕਮਰੇ ਦੇ ਥੱਲੇ ਅਤੇ ਸਭ ਤੋਂ ਪਹਿਲਾਂ ਉੱਥੋਂ ਮਲਬੇ ਦਾ ਕੁਝ ਹਿੱਸਾ ਡਿੱਗਦਾ ਅਤੇ ਉਸ ਤੋਂ ਬਾਅਦ ਪਰਿਵਾਰ ਜਿਹੜਾ ਉਸ ਕਮਰੇ ਵਿੱਚੋਂ ਬਾਹਰ ਨਿਕਲ ਕੇ ਬਾਹਰ ਆ ਜਾਂਦਾ ਅਤੇ ਪਰਿਵਾਰ ਦੇ ਵਹਿੰਦਿਆਂ ਵਹਿੰਦਿਆਂ ਹੀ ਇਹ ਜਿਹੜੀ ਘਟਨਾ ਵਾਪਰਦੀ ਆ ਤੇ ਸਾਰਾ ਜਿਹੜਾ ਲੈਂਟਰ ਉੱਥੇ ਡਿੱਗ ਜਾਂਦਾ ਵਾ। ਹਜੇ ਕਿ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਾਫੀ ਹੋ ਚੁੱਕਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸਮਾਨ ਜਿਹੜਾ ਸਾਰਾ ਜਿਹੜਾ ਇਹਨਾਂ ਦਾ ਬਰਬਾਦ ਹੋ ਚੁੱਕਿਆ ਵਾ। ਇਹ ਜਿਹੜੇ ਪਰਿਵਾਰ ਦੇ ਮੈਂਬਰ ਨੇ, ਤੁਸੀਂ ਦੇਖ ਸਕਦੇ ਹੋ ਦੋਵੇਂ ਭਰਾ ਨੇ ਅਤੇ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਇਹਨਾਂ ਨੇ ਇਹ ਜਿਹੜਾ ਘਰ ਬਣਾਇਆ ਸੀ, ਪਰ ਅੱਜ ਹਾਲਾਤ ਦੇਖ ਲਓ ਕੀ ਨੇ। ਇੰਨੀ ਕੁ ਬਰਸਾਤ ਜਿਹੜੀ ਪਈ ਅੰਮ੍ਰਿਤਸਰ ਸਾਹਿਬ ਵਿੱਚ, ਜਿੱਥੇ ਲੋਕਾਂ ਦੇ ਕੱਚੇ ਕੋਠੇ ਡਿੱਗਦੇ ਨੇ, ਉੱਥੇ ਅੱਜ ਲੈਂਟਰ ਵੀ ਜਿਹੜਾ ਕਿ ਡਿੱਗ ਪਿਆ ਵਾ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦੀ ਜਾਨ ਜਿਹੜੀ ਬਚ ਗਈ ਆ। ਚਲੋ ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ ਦਾ, ਪਰ ਮਾਲੀ ਨੁਕਸਾਨ ਕਾਫੀ ਹੋ ਚੁੱਕਿਆ ਵਾ। ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ। ਅ, ਭਾਈ, ਕੀ ਨਾਮ ਤੁਹਾਡਾ ਤੇ ਕਿੰਨੇ ਵਜੇ ਜਿਹੜੀ ਘਟਨਾ ਹੋਈ ਸਾਰੀ ਇਹ?
ਸਰ, ਮੇਰਾ ਨਾਮ ਸੰਦੀਪ ਸਿੰਘ ਆ ਅਤੇ ਇਹ ਘਟਨਾ ਵਾਪਰੀ ਰਾਤ ਪਹਿਲੇ ਢਾਈ ਵਜੇ।
ਹੂੰ
ਢਾਈ ਵਜੇ ਅਸੀਂ ਸੁੱਤੇ ਪਏ ਸੀ ਸਾਰੇ, ਮੇਰੇ ਮਿਸਿਸ ਅਤੇ ਬੱਚੇ, ਅਤੇ ਮਲਬਾ ਡਿੱਗਿਆ ਥੋੜ੍ਹਾ ਬਾਲਟਾ ਕੁ, ਅਤੇ ਅਸੀਂ ਡਰ ਕੇ ਬੱਚੇ ਚੁੱਕ ਕੇ ਬਾਹਰ ਆ ਗਏ ਅਤੇ ਉੱਥੇ ਫਿਰ ਆ ਕੇ ਅਸੀਂ ਬਾਹਰ ਪੈ ਗਏ ਲੰਮੇ।
ਹੂੰ ਹੂੰ ਹੂੰ
ਅਤੇ ਬਾਅਦ 'ਚ ਸਵੇਰੇ ਬੱਚਿਆਂ ਨੂੰ ਸਕੂਲ ਭੇਜਣ ਲੱਗਿਆਂ ਬਸ ਬੱਚੇ ਨਿਕਲਣ ਹੀ ਲੱਗੇ ਆ ਘਰੋਂ ਅਤੇ ਲੈਂਟਰ ਸਾਰਾ ਹੀ ਥੱਲੇ ਆ ਗਿਆ।
ਥੋੜ੍ਹਾ ਥੋੜ੍ਹਾ ਡਿੱਗੀ ਗਿਆ।
ਹੂੰ
ਤੇ ਬਸ ਸਰ, ਬੱਚੇ ਵੀ ਬਾਹਰ ਹੀ ਹੋਏ ਬਸ।
ਬਿਲਕੁਲ ਜੀ, ਬਾਕੀ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਾਂਗੇ ਤਾਂ ਤੁਸੀਂ ਦੇਖਿਆ ਵੀ ਜਿਵੇਂ ਪਰਿਵਾਰਕ ਮੈਂਬਰ ਦਾ ਕਹਿਣਾ ਵੀ ਹਜੇ ਬੱਚੇ ਸਕੂਲ ਭੇਜ ਰਹੇ ਹਾਂ ਅਤੇ ਉਸ ਤੋਂ ਬਾਅਦ ਜਿਹੜਾ ਲੈਂਟਰ ਜਿਹੜਾ ਵਾ ਡਰਮ ਕਰਕੇ ਥੱਲੇ ਪੈਂਦਾ। ਸਰਦਾਰ ਜੀ ਨੇ ਉਹਨਾਂ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਕੀ ਘਟਨਾ ਕੀ ਵਾਪਰੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨਾ ਕੁ ਨੁਕਸਾਨ ਹੋ ਚੁੱਕਿਆ ਪਰਿਵਾਰ ਦਾ?
ਨੁਕਸਾਨ ਤੇ
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਭਰ ਆਈਆਂ ਨੇ, ਦੁੱਖ ਵਾਲੀ ਗੱਲ ਆ, ਕਿਉਂਕਿ ਗਰੀਬ ਬੰਦਾ ਮਸਾਂ ਹੀ ਜਿਹੜਾ ਕਿ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ, ਪਰ ਜਦੋਂ ਇਸ ਤਰ੍ਹਾਂ ਦਾ ਹਾਦਸਾ ਹੋ ਜੇ ਨਾ ਤੇ ਕਿਤੇ ਕਿਤੇ ਜਿਹੜਾ ਪਰਿਵਾਰ ਉੱਠ ਨਹੀਂ ਸਕਦਾ। ਪਰ ਚਲੋ ਜਾਨ ਬਚ ਗਈ ਆ ਪਰਿਵਾਰ ਦੀ, ਹਾਲਾਤ ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਅੱਖਾਂ 'ਚ ਪਾਣੀ ਆ ਗਿਆ। ਬਾਪੂ ਜੀ, ਬੜੇ ਦੁੱਖ ਵਾਲੀ ਗੱਲ ਆ, ਪਰ ਚਲੋ ਸੱਚੇ ਪਾਤਸ਼ਾਹ ਨੇ ਵੀ ਤੁਹਾਡੇ ਜੀਆਂ ਦੀ ਜਾਨ ਬਚ ਗਈ ਆ, ਇਹ ਧੰਨਵਾਦ ਕਰਦੇ ਸੱਚੇ ਪਾਤਸ਼ਾਹ ਦਾ, ਪਰ ਸਮਾਨ ਨਹੀਂ ਬਚਿਆ ਬਾਬਾ ਜੀ।
ਸਮਾਨ ਨਾਸ ਹੋ ਗਿਆ ਜੋ ਹੈਗਾ ਸਭ ਕੁਛ। ਦੂਜਾ ਕਮਰਾ ਵੀ ਡਿੱਗਣ ਵਾਲਾ ਹੀ ਆ ਸਮਝੋ, ਨਾਲ ਦਾ ਵੀ। ਤੇ ਜੀ ਸਾਰੇ ਉੱਠ ਕੇ ਦੂਜਿਆਂ ਘਰਾਂ 'ਚ ਬਾਹਰ ਚਲ ਗਏ, ਇੱਥੋਂ ਸਾਰਾ ਖਾਲੀ ਕਰ ਦਿੱਤਾ ਗਿਆ। ਇਸ ਕਰਕੇ ਕਿ ਪਤਾ ਕੋਈ ਨਹੀਂ ਦੂਜਾ ਵੀ ਕਦੋਂ ਡਿੱਗ ਜੇ।
ਪਰ ਅਸੀਂ ਦੇਖਿਆ ਜਿਸ ਤਰ੍ਹਾਂ ਤਰੇੜਾਂ ਆਈਆਂ ਵੀ ਇਹ ਮੈਨੂੰ ਲੱਗਦਾ ਏ ਵੀ ਇੱਕ ਕਮਰਾ ਨਹੀਂ ਮੈਨੂੰ ਲੱਭਣਾ ਕਰੇ, ਇਹ ਸਾਰਾ ਘਰ ਹੀ ਕਿਸੇ ਵਕਤ ਡਿੱਗ ਸਕਦਾ ਵਾ, ਕਿਉਂਕਿ ਜਿਸ ਤਰ੍ਹਾਂ ਇਹ ਤਰੇੜਾਂ ਆਈਆਂ ਪਈਆਂ, ਜਿਸ ਤਰ੍ਹਾਂ ਹਾਲਾਤ ਬਣੇ ਪਏ ਨੇ।
ਬਿਲਕੁਲ ਸਹੀ ਹੈ, ਸਾਰਾ ਹੀ ਬਿਲਕੁਲ ਡਿੱਗਣ ਵਾਲਾ ਹੀ ਸਮਝੋ ਤੁਸੀਂ, ਇਸੇ ਕਰਕੇ ਖਾਲੀ ਕੀਤਾ। ਇਹ ਤੇ ਕੁਦਰਤੀ ਮਹਾਰਾਜ ਨੇ ਟਾਈਮ ਦਿੱਤਾ, ਰਾਤ ਨੂੰ ਬਾਹਰ ਆ ਗਏ ਆ, ਦਿਨੇ ਉੱਠੇ ਆ ਤੇ ਹੁਣ ਜਿਹਨ ਬੱਚੇ
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਭਰ ਆਈਆਂ। ਸਰਦਾਰ ਜੀ, ਮਨ ਨਾ ਭਰੋ, ਕਿਉਂਕਿ ਅਸੀਂ ਵੀ ਤੁਹਾਡੇ ਦੁੱਖ ਵਿੱਚ ਭਾਈਵਾਲ ਆ। ਸਾਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ ਵੀ ਇਹ ਕੀ ਭਾਣਾ ਵਰਤ ਗਿਆ। ਅਸੀਂ ਦੇਖਦੇ ਸੀ ਜ਼ਿਆਦਾਤਰ ਕੱਚੇ ਕੋਠੇ ਡਿੱਗਦੇ ਦੇਖੇ ਸੀ, ਆਹ ਲੈਂਟਰ ਵਾਲਾ ਕ- ਪਹਿਲਾਂ ਹੀ ਦੇਖਿਆ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ। ਕਿ ਲੱਗਦਾ ਨਹੀਂ ਕਿਤੇ ਇੱਕ ਰੱਬ ਦੇ ਨਾਲ ਤੁਹਾਡੇ ਨਾਲ ਕੀ ਇਹ ਕੀ ਕੀਤਾ?
ਕੁਦਰਤ ਰੱਬ ਦੇ ਇਹ ਸਾਡੇ ਜੀ ਇਹਨਾਂ ਬਚ ਗਏ, ਇਹਨਾਂ ਸਭ ਤੋਂ ਤਾਂ ਭਗਵਾਨ ਦਾ ਰਾਹ ਕਰਦੇ ਹਾਂ ਧੰਨਵਾਦ ਸੱਚੇ ਪਾਤਸ਼ਾਹ, ਬੱਚੇ ਬਚਾ ਤੇ ਪਰਿਵਾਰ ਬਚਾ ਤਾ ਜੀ। ਚਲੋ ਬਾਕੀ ਤੇ ਮਹਾਰਾਜ ਦੇ ਹੱਥ ਆ ਜੋ ਹੋ ਗਿਆ ਹੁਣ, ਉਹ ਤੇ ਕਿਸੇ ਦੇ ਵੱਸ ਨਹੀਂ ਹੋਣਾ।
ਮੈਨੂੰ ਇਸ ਵੀ ਪਰਿਵਾਰ ਦੀ ਗੱਲ ਕਰੀਏ, ਕਿੰਨੇ ਪਰਿਵਾਰ ਮੈਂਬਰ ਨੇ, ਕਿੰਨੇ ਪਰਿਵਾਰ ਸੁੱਤੇ ਸੀ ਥੱਲੇ?
ਪਰਿਵਾਰ ਤੇ ਚਾਰ ਤੋਂ ਛੇ ਮੈਂਬਰ, ਅੱਠ ਮੈਂਬਰ ਨੇ ਸਾਰੇ ਹੀ, ਤੇ ਅੱਠ ਮੈਂਬਰ ਇੱਥੇ ਹੀ ਸੀਗੇ। ਹੁਣ ਹੀ ਵਿਚਾਰੇ ਉੱਧਰ ਗਏ ਆ ਦੂਜੇ ਘਰ ਆਪਣੇ।
ਕਿ ਲੱਗਦਾ ਨਹੀਂ ਕਿਤੇ ਪ੍ਰਮਾਤਮਾ ਨੇ ਜਾਨ ਬਚਾਤੀ, ਅੱਜ ਸਾਰੇ ਪਰਿਵਾਰ ਦੇ ਜੀ ਠੀਕ ਨੇ?
ਦੱਸ ਕੇ ਬਚਾਈ ਆ।
ਛੋਟੇ ਛੋਟੇ ਬੱਚੇ ਅਸੀਂ ਦੇਖਿਆ ਉਹ ਵੀ ਨਾਲ ਪਰਿਵਾਰਕ ਮੈਂਬਰ ਦੇ ਹੈਗੇ ਨੇ।
ਜੇ ਕਿਤੇ ਉਹ ਡਿੱਗਦੀਆਂ ਨਾ ਰਾਤ ਤੇ ਗਾਂ ਢਾਈ ਵਜੇ, ਤੇ ਫਿਰ ਕਿੱਥੋਂ ਬਚਣ ਵਾਲਾ ਕੰਮ ਸੀ। ਇਹ ਸਾਰੇ ਉੱਠ ਕੇ ਰਾਤ ਚਲੇ ਬਾਹਰ ਰਹੇ ਆ, ਨਾ ਇਹਨਾਂ ਕਿਸੇ ਨੂੰ ਆਵਾਜ਼ ਮਾਰੀ ਨਾ ਕੁਛ। ਸਵੇਰੇ ਜਦੋਂ ਬੱਚਿਆਂ ਨੂੰ ਤਿਆਰ ਕਰਕੇ ਕੱਢਣ ਲੱਗੇ ਤੇ ਬੂਹੇ 'ਚੋਂ ਬਾਹਰ ਨਹੀਂ ਹੋਏ ਤੇ ਉਸ ਵੇਲੇ ਕੜਾਮਾ ਆ ਗਿਆ ਥੱਲੇ।
ਸਰਦਾਰ ਜੀ, ਕਿੰਨੇ ਕੁ ਮਿਹਨਤ ਨਾਲ ਇਹ ਮਕਾਨ ਤਿਆਰ ਕੀਤਾ ਸੀ, ਕਿੰਨਾ ਕੁ ਜ਼ਿੰਦਗੀ 'ਚ ਮਿਹਨਤ ਕਰਨੀ ਪਈ ਤੁਹਾਨੂੰ?
ਮਿਹਨਤ ਦੇ ਸਮਝੋ ਤੁਸੀਂ ਕਿ ਬਹੁਤ ਜ਼ਿਆਦਾ ਹੋਈ ਹੈ ਮਿਹਨਤ ਜਿਹੜੀ ਭਰਾ ਸਾਡੇ ਨੇ ਕੀਤੀ, ਇਹ ਰੱਬ ਹੀ ਜਾਣਦਾ।
ਹੂੰ
ਮੇਰੇ
ਕੀ ਲੱਗਦਾ ਨਹੀਂ ਸੁਪਨਿਆਂ ਦਾ ਘਰ ਹੁੰਦਾ, ਬੰਦਾ ਸੁਪਨੇ ਸੋਚਦਾ ਵੀ ਭਾਈ ਇਹੋ ਜਿਹਾ ਘਰ ਬਣਾਇਆ ਜਾਵੇ, ਪਰ ਅੱਜ ਘਰ ਢਹਿ ਢੇਰੀ ਹੋ ਗਿਆ ਸਾਰਾ ਅੱਜ।
ਮੇਰੇ ਛੋਟੇ ਭਰਾ ਸੀ ਗੁਰਮੀਤ ਸਿੰਘ, ਇਹਦੇ ਬੱਚੇ
ਤੁਹਾਡਾ ਛੋਟਾ ਭਰਾ। ਹੂੰ ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਜ ਭਰਾ ਨੂੰ ਯਾਦ ਕਰਕੇ ਅੱਖਾਂ ਭਰ ਆਈਆਂ ਨੇ, ਕਿਉਂਕਿ ਭਰਾ ਨੇ ਘਰ ਬਣਾਇਆ ਸੀ। ਅੱਜ ਭਰਾ ਨੂੰ ਪਤਾ ਭਰਾ ਦੇ ਦੁੱਖ ਦਾ ਵੀ ਕਿੰਨੀ ਮੁਸ਼ਕਲ ਭਰਾ ਨੇ ਘਰ ਬਣਾਇਆ ਸੀ। ਅੱਜ ਹਾਲਾਤ ਦੇਖ ਲਓ ਕੀ ਨੇ, ਉਹ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੰਨੀ ਗਰੀਬੀ ਘਰ ਵਿੱਚ ਹੀ ਅਤੇ ਬੜੀ ਮੁਸ਼ਕਲ ਜਿਹੜਾ ਘਰ ਬਣਾਇਆ ਸੀ, ਪਰ ਅੱਜ ਘਰ ਢਹਿ ਢੇਰੀ ਹੋ ਗਿਆ ਹੈ, ਸਿਰਫ ਬਾਰਿਸ਼ ਕਰਕੇ, ਮੀਂਹ ਕਰਕੇ।
ਬਾਰਿਸ਼ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਥੋੜ੍ਹਾ ਨਹੀਂ ਬਿਲਕੁਲ। ਜਿਹੜਾ ਚਲੋ ਸਾਡਾ ਤਾਂ ਹੋਇਆ ਹੀ ਹੋਇਆ ਜੋ ਇਹਨਾਂ ਪਰਿਵਾਰ ਦਾ ਹੋਇਆ, ਲੇਕਿਨ ਹੋਰ ਵੀ ਕਈਆਂ ਦੇ ਲੋਕਾਂ ਦੇ ਆਮ ਹੋਏ ਹੋਣਗੇ। ਘਰ ਘਰ ਵੇਖੋ ਜਾ ਕੇ ਚੋਣ ਡਏ ਆ ਸਭ ਲੋਕੀ, ਥੱਲੇ ਡਿੱਗਣ ਡਿਆ ਕੋਈ ਲੋਕ।
ਤੇ ਮੈਨੂੰ ਇਹ ਦੱਸੋ ਵੀ ਹੁਣ ਘਰ ਕਿਸ ਤਰ੍ਹਾਂ ਬਣਾਓਗੇ, ਕਿਸ ਤਰ੍ਹਾਂ ਫਿਰ ਦੁਬਾਰਾ ਤੋਂ ਉੱਠ ਕੇ ਮਿਹਨਤ ਕਰੋਗੇ, ਕਿਸ ਤਰ੍ਹਾਂ ਤਿਆਰ ਕਰੋਗੇ? ਦਰਸ਼ਕਾਂ ਨੂੰ ਕੀ ਸਾਂਝਾ ਕਰੋਗੇ, ਜਿਹੜੇ ਸਾਡੇ ਸਮਾਜ ਸੇਵੀ ਨੇ, ਐਨ ਆਰ ਆਈ ਵੀਰ ਨੇ, ਕੀ ਅਪੀਲ ਕਰਨਾ ਚਾਹੋਗੇ ਇਹਨਾਂ ਨੂੰ?
ਤੇ ਅਪੀਲ ਕਰਾਂਗੇ ਵੀ ਜੇ ਕੋਈ ਮਦਦ ਕਰ ਸਕਦੇ ਆ ਤੇ ਕਰਨ ਜ਼ਰੂਰ ਇਹਨਾਂ ਦੀ। ਉਸ ਤੋਂ ਇਲਾਵਾ ਚਲੋ ਸਰਕਾਰ ਆ, ਜੇ ਕੋਈ ਡੀ ਸੀ ਸਾਹਿਬ ਵੱਲੋਂ ਪਟਵਾਰੀ ਸਾਹਿਬ ਆਏ ਸੀ, ਉਹ ਲਿਖ ਕੇ ਗਏ ਨੇ, ਤੇ ਕੋਈ ਉਹ ਕਰਨਗੇ ਮਦਦ ਤੇ ਬਹੁਤ ਵਧੀਆ, ਘਰ ਬਣ ਜੇ ਦੁਬਾਰਾ। ਕਿਤੇ ਇੱਥੇ ਬਣਦਾ ਦਿਹਾੜੀਦਾਰ, ਉਹ ਕਿੱਥੇ ਬਣਦਾ ਹੁਣ ਮਹਿੰਗਾਈ 'ਚ।
ਅਸੀਂ ਹਾਲਾਤ ਜਿਸ ਤਰ੍ਹਾਂ ਦੇਖੇ ਨੇ ਵੀ ਥਾਂ ਥਾਂ ਤੇ ਰੇਡ ਆਈ ਵੀ ਹੈ, ਉਸ ਢੰਗ ਦੇ ਨਾਲ ਅਸੀਂ ਦੇਖਿਆ ਘਰ ਦੇ ਜਿੰਨੇ ਵੀ ਘਰ ਦੇ ਕਮਰੇ ਨੇ, ਬਰਾਂਡਾ ਵਾ, ਉਹ ਸਾਰਾ ਲੈਂਟਰ ਜਿਹੜਾ ਪਾਟ ਗਿਆ ਵਾ, ਸਾਰੇ ਤਰੇੜ ਆਈਆਂ ਪਈਆਂ ਨੇ। ਕਿ ਰੱਬ ਨਾ ਕਰੇ ਕਿਤੇ ਹਾਦਸਾ ਹੋ ਸਕਦਾ, ਜੇ ਪਰਿਵਾਰ ਇੱਥੇ ਸੌਂਦਾ ਕਿਤੇ ਮੁਸ਼ਕਲ ਆ ਸਕਦੀ ਕਿਸੇ ਨੂੰ।
ਕਿਤੇ ਆ ਸਕਦੀ, ਪਹਿਲਾਂ ਆ ਸਕ- ਆ ਹੀ ਸਕਦੀ ਸੀ ਕਿ ਜੇ ਨਾ ਨਿਕਲਦੇ ਅੰਦਰੋਂ ਤੇ ਆਉਣੀ। ਉਹਦੇ ਮਹਾਰਾਜ ਨੇ ਹੱਥ ਦੇ ਕੇ ਕੀ ਕਹਿੰਦੇ ਪਹਿਲਾਂ ਰੋੜਾ ਸੁੱਟਤਾ ਵੀ ਲੈ ਵੀ ਬਾਜੋ ਹੁਣ ਟਾਈਮ ਦੇ, ਤੇ ਬਾਹਰ ਆ ਗਏ, ਨਾ ਆਉਂਦੇ ਤੇ ਫਿਰ ਇਹੋ ਕੁਛ ਹੀ ਹੋਣਾ ਸੀ।
ਬਿਲਕੁਲ।
ਫਿਰ ਪਰਮਾਤਮਾ ਦੇ ਹੱਥ ਹੀ, ਉਹ ਵਾਹਿਗੁਰੂ ਨੇ ਆਪ ਹੱਥ ਦੇ ਕੇ ਰੱਖਿਆ। ਸਿਰਫ ਇਹੋ ਹੀ ਵੀ ਸੱਚੇ ਸੁੱਚੇ ਜੀ ਆ, ਕਿਸੇ ਦਾ ਕੋਈ ਚੰਗਾ ਨਹੀਂ ਮਾੜਾ ਨਹੀਂ, ਮਹਾਰਾਜ ਦਾ ਤਵੱਕੋ ਰੱਖਦੇ ਆ। ਉਹ ਵਾਹਿਗੁਰੂ ਨੇ ਸਾਡਾ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਪਰਿਵਾਰਕ ਮੈਂਬਰਾਂ ਦੇ ਅੱਖਾਂ 'ਚ ਅੱਥਰੂ ਆ ਗਏ ਨੇ। ਅੱਜ ਹਾਲਾਤ ਦੇਖ ਲਓ ਕੀ ਨੇ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜਿਹੜੇ ਇਹ ਸਾਰੇ ਜਿਹੜੇ ਹੀ ਪਰਿਵਾਰ ਇੱਥੇ ਸੁੱਤਾ ਸੀ, ਪਰ ਰੱਬ ਨੇ ਇੱਕ ਹਦਾਇਤ ਦਿੱਤੀ ਇਹਨਾਂ ਨੂੰ, ਇੱਕ ਇਹਨਾਂ ਨੂੰ ਸੁ- ਸੁਚੇਤ ਕਰਨ ਵਾਸਤੇ ਇੱਕ ਚੇਤਾਵਨੀ ਦਿੱਤੀ, ਭਾਈ ਛੋਟਾ ਜਿਹਾ ਪਹਿਲੋਂ ਮਲਬਾ ਡਿੱਗਦਾ, ਉਸ ਤੋਂ ਬਾਅਦ ਇਹ ਪਰਿਵਾਰ ਉੱਥੋਂ ਕਮਰੇ 'ਚੋਂ ਉੱਠ ਕੇ ਬਾਹਰ ਆ ਜਾਂਦਾ, ਬਰਾਂਡੇ ਵਿੱਚ ਸੋ ਜਾਂਦਾ ਅਤੇ ਉਸ ਤੋਂ ਬਾਅਦ ਰਾਤ ਢਾਈ ਕੁ ਵਜੇ, ਜਿਵੇਂ ਦੱਸ ਰਹੇ ਪਰਿਵਾਰਕ ਮੈਂਬਰ, ਢਾਈ ਕੁ ਵਜੇ ਜਿਹੜੀ ਘਟਨਾ ਵਾਪਰਦੀ ਹੈ, ਹਾਲਾਤ ਤੁਸੀਂ ਦੇਖ ਸਕਦੇ ਹੋ। ਅਤੇ ਸਵੇਰੇ ਜਦੋਂ ਅੱਠ ਵਜੇ ਬੱਚੇ ਤਿਆਰ ਕਰਨ ਲੱਗੇ ਸੀ, ਉਦੋਂ ਜਿਹੜਾ ਇਹ ਬਾਕੀ ਮਲਬਾ ਜਿਹੜਾ ਵਾ, ਬਾਕੀ ਲੈਂਟਰ ਜਿਹੜਾ ਉਹ ਡਿੱਗ ਜਾਂਦਾ ਵਾ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਹਾਲਾਤ ਨੇ, ਕਿੰਨੀ ਕੁ ਮਿਹਨਤ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹੋ, ਕੰਮਕਾਰ ਕੀ ਕਰਦੇ ਹੋ, ਕਿਸ ਤਰ੍ਹਾਂ ਘਰ ਗੁਜ਼ਾਰਾ ਕਰ ਰਹੇ ਹੋ?
ਸਰ, ਅਸੀਂ ਸਕੂਲ ਦਾ ਕੰਮ ਕਰਦੇ ਹਾਂ, ਉੱਥੇ ਚਾਹ ਪਾਣੀ ਬਣਾਈਦਾ ਵਾ ਅਤੇ ਆਪਣੇ ਬੱਚਿਆਂ ਦਾ ਪੜ੍ਹਾਈ ਲਿਖਾਈ ਦਾ ਕਿਹਾ ਸੀ ਕਿ ਸੋਚਾਂਗੇ, ਪਰ ਹੁਣ ਘਰ ਦਾ ਵੀ ਵੇਖਣਾ ਪੈਣਾ। ਪਤਾ ਨਹੀਂ ਕਿੱਦਾਂ ਬਣੂਗਾ, ਕੁਛ ਪਤਾ ਨਹੀਂ।
ਪਰ ਕੀ ਲੱਗਦਾ ਨਹੀਂ ਹੁਣ ਸਾਰਾ ਘਰ ਢਾਉਣਾ ਪੈਣਾ? ਕਿਉਂ ਜਿਸ ਤਰ੍ਹਾਂ ਦੇਖਿਆ ਥਾਂ ਥਾਂ ਤਰੇੜਾਂ ਆਈਆਂ ਪਈਆਂ ਨੇ, ਪਰ ਬੱਚਿਆਂ ਦੀ ਜਾਨ ਬਚ ਗਈ ਆ, ਪਰ ਕਹਿੰਦੇ ਘਰ ਵੀ ਬਹੁਤ ਜ਼ਰੂਰੀ ਹੁੰਦਾ। ਕਿਸ ਤਰ੍ਹਾਂ ਹਾਲਾਤ ਨੇ, ਕਿਸ ਤਰ੍ਹਾਂ ਘਰ ਬਗੈਰ ਜਿਹੜਾ ਜ਼ਿੰਦਗੀ ਬਤੀਤ ਕਰੋਗੇ ਆਪਣੀ ਦੀ?
ਆਉਣੀਆਂ ਤੋਂ ਬਗੈਰ ਕੀ ਆ।
ਕੁਛ ਸਮਝ ਨਹੀਂ ਆਉਂਦੀ ਸਰ, ਕੁਛ ਵੀ ਨਹੀਂ ਬੋਲਿਆ ਜਾਂਦਾ। ਕੀ ਕਹੀਏ, ਕੁਛ ਪਤਾ ਹੀ ਨਹੀਂ ਲੱਗਣ ਦਿਆ। ਸਵੇਰ ਦੇ ਥੱਕ ਗਏ ਹਾਂ, ਕਦੀ ਕੁਛ ਕਦੀ ਕੁਛ। ਬੱਚੇ ਵੀ ਰੋਟੀ ਖਾਣ ਨੂੰ ਤਰਸਣ ਦਾ ਕਦੇ ਤੇ।
ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਸਮਾਜ ਸੇਵੀ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਹੈ, ਉਹ ਵੀ ਸਾਂਝੀ ਕਰ ਦਿਓ ਮਾੜਾ ਜੀ।
ਕੁਛ ਜਿੰਨੀ ਵੀ ਕਰ ਸਕਦੇ।
ਕਰ ਸਕਦੇ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰਕ ਮੈਂਬਰਾਂ ਕਿਉਂ ਨਹੀਂ ਬੋਲਿਆ ਜਾਂਦੇ ਆ, ਪਰਿਵਾਰਕ ਮੈਂਬਰਾਂ ਦੇ ਅੱਖਾਂ 'ਚ ਅੱਥਰੂ ਨੇ ਕਿਉਂਕਿ ਬਹੁਤ ਵੱਡੀ ਘਟਨਾ ਹੋਈ ਆ। ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਜੀ ਬਚ ਗਏ ਨੇ, ਚਲੋ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਆ। ਛੋਟੇ ਛੋਟੇ ਬੱਚੇ ਸੀ, ਜਿਵੇਂ ਦੱਸਿਆ ਪਰਿਵਾਰਕ ਮੈਂਬਰਾਂ ਨੇ ਵੀ ਘੱਟੋ ਘੱਟ ਅੱਠ ਮੈਂਬਰ ਸੀ ਇਸ ਘਰ ਵਿੱਚ ਰਹਿੰਦੇ ਨੇ, ਪਰ ਹਾਲਾਤ ਦੇਖ ਲਓ ਤੁਸੀਂ ਕੀ ਨੇ। ਹਜੇ ਤੇ ਬਰਸਾਤਾਂ ਸ਼ੁਰੂ ਹੋਣੀਆਂ ਨੇ, ਹਜੇ ਤੇ ਮੀਂਹ ਪੈਣੇ ਨੇ, ਹਜੇ ਹਜੇ ਹਾਲਾਤ ਨੇ, ਪਰ ਪਹਿਲਾਂ ਇਸ ਤਰ੍ਹਾਂ ਦੀ ਘਟਨਾ ਹੋ ਗਈ ਆ, ਪਰਿਵਾਰ ਜਾਊ ਕਿੱਥੇ? ਤੇ ਮੈਨੂੰ ਦੱਸੋ ਵੀ ਭੈਣ, ਫਿਰ ਰਾਤ ਕਿੱਥੇ ਪਰਿਵਾਰ ਨੇ ਗੁਜ਼ਾਰੀ ਸੀ, ਆਪਣਾ ਘਰ ਛੱਡ ਕੇ ਕਿੱਥੇ ਰਾਤ ਰਹੇ ਫਿਰ ਤੁਸੀਂ?
ਅਸੀਂ ਅੰਦਰ ਬਰਾਂਡੇ ਵਿੱਚ ਹੀ ਸੀ, ਬਰਾਂਡੇ ਵਿੱਚ ਹੀ ਲੰਮੇ ਪਏ ਸੀ ਤੇ ਉਸ ਤੋਂ ਬਾਅਦ ਜਦੋਂ ਡਿੱਗ ਗਿਆ ਫਿਰ ਬਾਹਰ ਭੱਜ ਕੇ ਆ ਗਏ।
ਬਿਲਕੁਲ ਜੀ, ਗੁਆਂਢੀਆਂ ਜ਼ਰੂਰ ਗੱਲਬਾਤ ਕਰਾਂਗੇ ਭੈਣ ਜੀ ਨਾਲ। ਭੈਣ ਜੀ, ਤੁਸੀਂ ਮਾੜਾ ਖੜੇ ਹੋ ਜਾਓ ਮਾੜਿਆ। ਇਹ ਕਿੰਨੇ ਕੁ ਪਰਿਵਾਰ ਮਿਹਨਤਕਸ਼ ਹੈ ਲੋਕ ਨੇ, ਕਿੰਨੇ ਕੁ ਮਿਹਨਤ ਕਰਕੇ ਇੱਕ ਮਹਾ ਘਰ ਬਣਾਇਆ ਸੀ ਪਰਿਵਾਰ ਨੇ?
ਇਹ ਜੀ ਮੇਰੇ ਚਾਚਾ ਸਹੁਰਾ ਸੀ ਤੇ ਹੈਗੇ ਸੀਗੇ, ਮਜ਼ਦੂਰੀ ਕਰਦੇ ਸੀ, ਮਿਸਤਰੀ ਦਾ ਕੰਮ ਕਰਦੇ ਸੀ। ਤੇ ਇਹ ਮੁੰਡੇ ਵੀ ਗਾੜੀ ਇਹਨਾਂ ਦੇ ਬੇਟੇ ਵੀ ਮਜ਼ਦੂਰੀ ਕਰਦੇ ਆ ਵਿਚਾਰੇ। ਹਾਂ, ਬਹੁਤ ਹਾਲਾਤ ਖਰਾਬ ਆ, ਬੱਚੇ ਛੋਟੇ ਆ। ਹਾਂਜੀ।
ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਲੱਗਾ ਪਤਾ ਘਟਨਾ ਬਾਰੇ ਵੀ ਇਹ ਘਟਨਾ ਵਾਪਰ ਗਈ ਆ, ਆ ਕੇ ਫਿਰ ਕਿਸ ਤਰ੍ਹਾਂ ਦੀ ਹਾਲਾਤ ਤੁਸੀਂ ਦੇਖੇ ਜਦੋਂ ਤੁਸੀਂ ਘਰੇ ਪਹੁੰਚੇ ਆ ਕੇ?
ਅਸੀਂ ਸਵੇਰੇ ਸਵੇਰ ਜਦੋਂ ਅਮ, ਸਵਾ ਕੁ ਅੱਠ ਵਜੇ ਦਾ ਟਾਈਮ ਸੀ ਤੇ ਮੇਰੇ ਹਸਬੈਂਡ ਪਾਠ ਕਰਨ ਡਏ ਸੀ। ਅਸੀਂ ਫਿਰ ਪਾ ਜਦੋਂ ਆਵਾਜ਼ ਸੁਣੀ ਖੜਕ ਦੀ, ਬਹੁਤ ਜ਼ਿਆਦਾ ਆਵਾਜ਼ ਆਈ ਸੀ ਲੈਂਟਰ ਦੀ। ਫਿਰ ਅਸੀਂ ਜਲਦੀ ਥੱਲੇ ਆਏ ਤੇ ਫਿਰ ਦੇਖਿਆ ਤੇ ਸਾਰਾ ਮਕਾਨ ਢਹਿ ਢੇਰੀ ਹੋ ਗਿਆ।
ਤੇ ਮੈਨੂੰ ਦੱਸੋ ਵੀ ਬਾਕੀ ਹਾਲਾਤ ਵੀ ਅਸੀਂ ਦੇਖਿਆ ਬਹੁਤੇ ਮਾੜੇ ਨੇ, ਪਤਾ ਨਹੀਂ ਬਾਕੀ ਵੀ ਲੈਂਟਰ ਕਿਵੇਂ ਡਿੱਗ ਸਕਦਾ ਵਾ, ਇਦਾਂ ਦੇ ਹਾਲਾਤ ਬਣੇ, ਥਾਂ ਥਾਂ ਤਰੇੜਾਂ ਆਈਆਂ ਪਈਆਂ ਨੇ ਬਾਕੀ ਕਮਰਿਆਂ ਦੀਆਂ।
ਹਾਂਜੀ ਹਾਂਜੀ, ਕਮਰੇ ਸਾਰੇ ਡਿੱਗਣ ਵਾਲੇ ਆ, ਤਾਂਹੀਓ ਇਸੇ ਕਰਕੇ ਸਮਾਨ ਦੂਸਰੇ ਕਮਰੇ ਚੋਂ ਵੀ ਕੱਢ ਲਿਆ ਗਿਆ ਬਾਹਰ ਕਿ ਕਮਰੇ ਸਾਰੇ ਡਿੱਗਣ ਵਾਲੇ ਆ, ਕੋਈ ਇਹਨਾਂ ਦਾ ਫਾਇਦਾ ਨਹੀਂ ਹੈਗਾ ਹੁਣ ਵਿੱਚ ਬਹਿਣ ਦਾ।
ਮਦਦ ਕਰਨ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਸੱਜਣਾਂ ਨੂੰ, ਦਾਨੀ ਸੱਜਣਾਂ ਨੂੰ ਜਾਂ ਸਮਾਜ ਸੇਵੀ ਨੂੰ, ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ ਪਰਿਵਾਰ ਦੀ?
ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵਿਚਾਰਿਆਂ ਦੀ। ਇਹਨਾਂ ਕੋਲ ਇੰਨੇ ਪੈਸੇ ਨਹੀਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮਕਾਨ ਤੇ ਕਿੰਨੇ ਪੈਸੇ ਲੱਗਦੇ ਆ। ਤੇ ਸਾਰਿਆਂ ਨੂੰ ਮੈਂ ਵਿਦੇਸ਼ੀ ਵੀਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਸਾਰੇ ਇਹਨਾਂ ਦੀ ਹੈਲਪ ਕਰਨ। ਸਰਕਾਰ, ਗੌਰਮੈਂਟ ਸਰਕਾਰ ਨੂੰ, ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹ ਵੀ ਇਹਨਾਂ ਦੀ ਹੈਲਪ ਜ਼ਰੂਰ ਕਰਨ। ਹਾਂ, ਇਹਨਾਂ ਨੂੰ ਬਣਦੀ ਜਿਹੜੇ ਪੈਸੇ ਦਿੱਤੇ ਜਾਣ ਤੇ ਆਪਣਾ ਮਕਾਨ ਬਣਾ ਕੇ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਕੀ ਹਾਲਾਤ ਨੇ ਪਰਿਵਾਰ ਦੇ ਅਤੇ ਆਂਢ ਗੁਆਂਢ ਦੇ ਲੋਕ ਵੀ ਡਰ ਗਏ ਸੀ ਜਦੋਂ ਇੱਕਦਮ ਆਵਾਜ਼ ਆਉਂਦੀ ਆ ਅਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵੀ ਭਾਈ ਮਦਦ ਹੋਣੀ ਚਾਹੀਦੀ ਹੈ। ਸਰਕਾਰ ਕੋਲ ਵੀ ਮੰਗ ਕੀਤੀ ਆ, ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਖਾਸ ਕਰਕੇ ਐਨ ਆਰ ਆਈ ਸਮਾਜ ਸੇਵੀ ਜਿਹੜੇ ਹੈਗੇ ਨੇ ਉਹਨਾਂ ਕੋਲ ਮੰਗ ਕੀਤੀ ਭਾਈ ਇਹਨਾਂ ਦੀ ਤਿਲ ਫੁੱਲ ਜ਼ਰੂਰ ਸੇਵਾ ਕਰਿਓ, ਕਿਉਂਕਿ ਜ਼ਿੰਦਗੀ ਵਿੱਚ ਘਰ ਇੱਕ ਵਾਰ ਬਣਦਾ ਵਾ। ਅਸੀਂ ਦੇਖਦੇ ਹਾਂ ਵੀ ਪੰਛੀਆਂ ਦੇ ਵੀ ਆਲ੍ਹਣੇ ਹੁੰਦੇ ਨੇ, ਉਹ ਵੀ ਸ਼ਾਮ ਨੂੰ ਆਪਣੇ ਘਰਾਂ ਵਿੱਚ ਵਾਪਸ ਚਲੇ ਜਾਂਦੇ ਨੇ, ਪਰ ਇਹ ਪਰਿਵਾਰ ਕਿੱਥੇ ਜਾਊਗਾ? ਇਹਨਾਂ ਦਾ ਆਪਣਾ ਜਿਹੜਾ ਇੱਕ ਆਸ਼ਿਆਨਾ ਸੀ, ਇੱਕ ਘਰ ਸੀ, ਇੱਕ ਆਲ੍ਹਣਾ ਸੀ, ਉਹ ਵੀ ਅੱਜ ਜਿਹੜਾ ਵਾ ਉਹ ਤਹਿਸ ਨਹਿਸ ਹੋ ਗਿਆ। ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਕ ਕਮਰੇ ਦਾ ਲੈਂਟਰ ਡਿੱਗਾ, ਬਾਕੀਆਂ ਦੀ ਤਰੇੜਾਂ ਆਈਆਂ ਪਈਆਂ ਨੇ। ਬਾਕੀ ਵੀ ਪਰਿਵਾਰਕ ਮੈਂਬਰ ਜਿਹੜੇ ਉਹ ਜੋ ਸਮਾਨ ਕੱਢ ਰਹੇ ਨੇ, ਕਿਉਂਕਿ ਪਤਾ ਨਹੀਂ ਕਿਹੜੇ ਵਸ ਹਾਦਸਾ ਹੋ ਸਕਦਾ, ਕਿਹੜੇ ਵਕਤ ਜਿਹੜੀ ਕੋਈ ਨੂੰ ਜਾਨੀ ਨੁਕਸਾਨ ਹੋ ਸਕਦਾ। ਇਸ ਕਰਕੇ ਪਰਿਵਾਰ ਨੇ ਆਪਣੀ ਜਾਨ ਜਿਹੜੀ ਆ ਜ਼ਰੂਰ ਬਚਾਈ ਆ। ਤੁਸੀਂ ਦੇਖ ਸਕਦੇ ਹੋ ਇੱਕ ਭੈਣ ਜੀ ਇੱਥੇ ਲਾਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਤੁਸੀਂ ਗੁਆਂਢੀ ਉਹਨਾਂ ਦੇ, ਕੀ ਹਾਲਾਤ ਕੀ ਸੀ ਦੇਖੇ ਪਰਿਵਾਰ ਦੇ? ਮਾੜਾ ਖੜੇ ਹੋ ਜਿਓ।
ਬਹੁਤ ਜ਼ਿਆਦਾ ਭਾਜੀ, ਇਹਨਾਂ ਗਲੀ 'ਚ ਲੰਘਣ ਦੀ ਤੇ ਮੈਂ ਕਿਹਾ ਕੀ ਗੱਲ ਹੋਈ ਆ? ਕਹਿੰਦੀ ਚਾ ਚਾਚੀ ਜੀ ਭੱਜ ਕੇ ਆਓ, ਸਾਡਾ ਲੈਂਟਰ ਡਿੱਗ ਪਿਆ ਵਾ। ਆਣ ਕੇ ਵੇਖਿਆ ਤੇ ਬਹੁਤ
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਆ ਪਰਿਵਾਰਕ ਮੈਂਬਰ ਹਾਲਾਤ ਤੁਸੀਂ ਦੇਖ ਸਕਦੇ ਹੋ, ਅੱਖਾਂ 'ਚ ਅੱਥਰੂ ਆ ਗਏ ਨੇ, ਕਿਉਂਕਿ ਵੱਡੀ ਘਟਨਾ ਹੋਈ ਸੀ। ਹਰ ਕੋਈ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਆਇਆ। ਫਿਰ ਕੀ ਹਾਲਾਤ ਦੇਖੇ, ਕਿੰਨੇ ਕਿ ਮਿਹਨਤ ਦੇ ਨਾਲ ਪਰਿਵਾਰ ਨੇ ਜਿਹੜਾ ਮਕਾਨ ਬਣਾਇਆ ਸੀ ਇਹ?
ਬਹੁਤ ਜ਼ਿਆਦਾ ਸ- ਬਣਾਇਆ, ਬੜੇ ਔਖੇ ਕਿ ਵਿਚਾਰਿਆਂ ਦਿਹਾੜੀ ਦੱਪੇ ਕਰਕੇ। ਹੁਣ ਚੱਲ ਫਿਰ ਵੀ ਦਿਹਾੜੀ ਠੀਕ, ਪਹਿਲਾਂ ਬਹੁਤ ਦਿਹਾੜੀ ਘੱਟ ਸੀ, ਤਿੰਨ ਸੌ ਰੁਪਈਆ ਦਿਹਾੜੀ ਜਦੋਂ ਮੇਰੇ ਜੇਠ ਨੇ ਘਰ ਬਣਾਇਆ। ਬੱਚੇ ਪਾਲੇ ਤੇ ਇਤਰੇ ਵਿਚਾਰੇ ਨੇ ਬਹੁਤ। ਹੁਣ ਗਾੜੀ ਬੱਚਿਆਂ ਦੇ ਆਣ ਕੇ ਤੇ ਬਸ।
ਪਰ ਕੀ ਲੱਗਦਾ ਹੁਣ ਫਿਰ ਇੱਕ ਪਰਿਵਾਰ ਕੋ ਦੁਬਾਰਾ ਤਾਂ ਘਰ ਬਣ ਸਕਦਾ ਪਰਿਵਾਰ ਕੋ ਇਸ ਤਰ੍ਹਾਂ ਦੇ ਹਾਲਾਤ ਹੈਗੇ ਨੇ?
ਨਹੀਂ ਬਣ ਸਕਦਾ, ਨਹੀਂ ਬਣ ਸਕਦਾ, ਖਰਚ ਬਹੁਤ ਜ਼ਿਆਦੇ ਆ, ਨਹੀਂ ਬਣ ਸਕਦਾ, ਇਹਨਾਂ ਦਾ ਘਰ ਨਹੀਂ ਬਣ ਸਕਦਾ ਵਿਚਾਰਿਆਂ ਦਾ। ਚਲੋ ਇਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਦਾ, ਲੋਕਾਂ ਦਾ ਕਹਿਣਾ ਵੀ ਭਾਈ ਪਰਿਵਾਰਕ ਮੈਂਬਰਾਂ ਕੋਲ ਘਰ ਨਹੀਂ ਦੁਬਾਰਾ ਤੋਂ ਬਣ ਸਕਦਾ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਪਰਿਵਾਰਕ ਮੈਂਬਰ ਦੇ ਬਹੁਤੀ ਹਾਲਾਤ ਵਧੀਆ ਨਹੀਂ ਹੈ, ਗਰੀਬੀ 'ਚ ਪਰਿਵਾਰ ਲੰਘ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਦੋਵੇਂ ਭਰਾ ਜਿਹੜੇ ਕਿ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ ਅਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਇੱਕ ਸਕੂਲ ਵਿੱਚ ਚਾਹ ਪਾਣੀ ਪਿਆਉਣ ਦਾ ਕੰਮ ਕਰਦੀ ਆ। ਤੁਸੀਂ ਦੇਖ ਸਕਦੇ ਹੋ ਵੀ ਅੰਦਾਜ਼ਾ ਲਗਾ ਸਕਦੇ ਹੋ ਇਹਦੇ ਵਿੱਚ ਕਿੰਨੇ ਕੁ ਪਰਿਵਾਰ ਦੀ ਆਮਦਨ ਹੋਊਗੀ। ਪਰਿਵਾਰ ਨੇ ਰੋਜੀ ਰੋਟੀ ਵੀ ਚਲਾਉਣੀ ਆ, ਖਰਚਾ ਵੀ ਕੱਢਣਾ ਅਤੇ ਸੁਪਨੇ ਭੈਣ ਨੇ ਦੇਖੇ ਸੀ ਵੀ ਉਹਦੇ ਬੱਚੇ ਪੜ੍ਹਾ ਲਿਖਾ ਕੇ ਵਧੀਆ ਜਿਹੜਾ ਬਣਾਵਾਂਗੇ, ਪਰ ਪਹਿਲਾਂ ਹੀ ਜ਼ਿੰਮੇਵਾਰੀ ਜਿਹੜੀ ਆ ਉਹ ਘਰ ਦੀ ਪੈ ਗਈ ਆ। ਤੁਸੀਂ ਦੇਖ ਸਕਦੇ ਹੋ ਘਰ ਦੀ ਜ਼ਿੰਮੇਵਾਰੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ। ਇਸ ਕਰਕੇ ਦਾਨੀ ਸੱਜਣਾ ਅਗਾੜੀ, ਸਮਾਜ ਸੇਵੀ ਅਗਾੜੀ ਅਪੀਲ ਕੀਤੀ ਹੈ ਪਰਿਵਾਰ ਨੇ ਵੀ ਵੱਧ ਚੜ੍ਹ ਕੇ ਮਦਦ ਜ਼ਰੂਰ ਕਰਿਓ, ਜਿੰਨੀ ਕੋ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ। ਅ ਭਾਜੀ ਆਪਣਾ ਐਡਰੈਸ, ਆਪਣਾ ਪਤਾ ਜ਼ਰੂਰ ਦੱਸ ਦਿਓ, ਇਹ ਖੈਰਾਬਾਦ ਕਿੱਥੇ ਕੁ ਅੱਗੇ ਘਰ ਪੈਂਦਾ, ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਕਿੱਥੇ ਆ ਕਰ ਸਕਦਾ?
ਪਿੰਡ ਖੈਰਾਬਾਦ, ਬਾਬਾ ਜੀਵਨ ਸਿੰਘ ਮਜਬੀ ਸਿੰਘਾਂ ਦੇ ਗੁਰਦੁਆਰੇ ਦੇ ਨਾਲ ਹੀ ਬਿਲਕੁਲ ਸਾਹਮਣੇ ਘਰ ਆ ਤੇ ਅੰਮ੍ਰਿਤਸਰ ਹੀ ਪੈ ਜਾਂਦਾ, ਤੁਹਾਨੂੰ ਪਤਾ ਹੀ ਬਾਕੀ ਖੈਰਾਂ।
ਆਪਣਾ ਕੋਈ ਮੋਬਾਈਲ ਨੰਬਰ ਸਾਂਝਾ ਕਰ ਦਿਓ ਜੀ।
ਉਨਾਨਵੇਂ ਛੇ ਸੌ ਛਿਆਸੀ ਬਹੱਤਰ ਦੋ ਸੌ ਉਨਾਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਨੇ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਵਾ। ਸਾਡੀ ਵੀ ਦਾਨੀ ਸੱਜਣਾ ਅਗਾੜੀ, ਪ੍ਰਸ਼ਾਸਨ ਅਗਾੜੀ ਅਪੀਲ ਹੈ ਭਾਈ ਇਸ ਪਰਿਵਾਰ ਦੀ ਜਿੰਨੀ ਕੋਈ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਦੋਵੇਂ ਭਰਾ ਨੇ ਮਿਹਨਤ ਕਸ਼ ਨੇ ਦਿਹਾੜੀ ਦੱਪਾ ਕਰਕੇ ਪਰਿਵਾਰ ਨੇ, ਪਿਤਾ ਨੇ ਮਕਾਨ ਬਣਾਇਆ ਸੀ ਬੱਚਿਆਂ ਵਾਸਤੇ, ਦੋਵਾਂ ਭਰਾਵਾਂ ਦੇ ਕਮਰੇ ਦਿੱਤੇ ਗਏ ਸੀ, ਪਰ ਅੱਜ ਹਾਲਾਤ ਦੇਖ ਲਓ ਕੀ ਨੇ। ਪਰਿਵਾਰ ਦੇ ਅੱਠ ਜੀ ਰਹਿੰਦੇ ਸੀ ਬੱਚੇ ਨਾਲ ਸਮੇਤ ਪਾ ਕੇ, ਪਰ ਪਰਮਾਤਮਾ ਦੀ ਇਹ ਕਿਰਪਾ ਹੋਈ ਹੈ ਵੀ ਬੱਚਿਆਂ ਦੀ, ਪਰਿਵਾਰਕ ਮੈਂਬਰਾਂ ਦੀ ਜਾਨ ਬਚ ਗਈ ਆ ਅਤੇ ਜਿਹੜਾ ਕਮਰਾ ਸੀ, ਸਮਾਨ ਜਿਹੜਾ ਵਾ ਸਾਰਾ ਉਹ ਤਹਿਸ ਨਹਿਸ ਹੋ ਗਿਆ। ਪਹਿਲੇ ਸਮਾਨ ਕੀ ਕਿੰਨੀ ਕੁ ਮਿਹਨਤ ਨਾਲ ਬਣਾਇਆ ਸੀ, ਕਿਹੜਾ ਕਿਹੜਾ ਸਮਾਨ ਸੀ ਜਿਹੜਾ ਖਤਮ ਹੋ ਗਿਆ ਬਿਲਕੁਲ?
ਟੀ ਵੀ, ਪੱਖੇ ਹੀ ਤੇ ਫਰਿੱਜ ਹੀ, ਭਾਂਡਾ ਛੰਨਾ ਸੀ, ਸੌਦਾ ਸੌਦਾ ਸਭ ਹੋ ਗਿਆ। ਮੀਂਹ ਦੇ ਨਾਲ ਸਾਰੇ ਬਰਸਾਤ ਖਰਾਬ ਹੋ ਗਿਆ। ਤੇ ਅੱਜ ਰੋਟੀ ਵੀ ਲੰਗਰ ਚੋਂ ਹੀ ਖਾਧੀ ਆ, ਅਸੀਂ ਘਰੇ ਨਹੀਂ ਬਣਾਈ ਵੀ। ਬਸ ਇਹੀ ਕਹਿ।
ਬਿਲਕੁਲ ਤੁਸੀਂ ਹਾਲਾਤ ਦੇਖ ਲਓ ਕੀ ਦੇ ਪਰਿਵਾਰ ਦੇ ਕਿਸੇ ਵਕਤ ਰੋਟੀ ਘਰੇ ਖਾਂਦੇ ਸੀ, ਬੜਾ ਸੋਹਣਾ ਹੱਸਦਾ ਵੱਸਦਾ ਪਰਿਵਾਰ ਸੀ। ਅੱਜ ਪਰਿਵਾਰ ਦਾ ਕਹਿਣਾ ਵੀ ਰੋਟੀ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਤੋਂ ਮੰਗਾ ਕੇ ਖਾਧੀ ਆ। ਇਸ ਤਰ੍ਹਾਂ ਦੇ ਹਾਲਾਤ ਆ ਗਏ ਨੇ ਪਰਿਵਾਰ ਦੇ। ਭਾਈ ਅਸੀਂ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਆ, ਭਾਈ ਜਿੰਨੇ ਜੋਗੇ ਹੈਗੇ ਜੇ ਪਿੰਡ ਵਾਸੀ ਵੀ ਇਕੱਠੇ ਹੋ ਕੇ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਅਸੀਂ ਗ੍ਰਾਹੀ ਕਰਦੇ ਆ, ਇਸ ਪਰਿਵਾਰ ਵਾਸਤੇ ਵੀ ਜ਼ਰੂਰ ਗ੍ਰਾਹੀ ਕਰਿਓ, ਤਾਂ ਜੋ ਕਿ ਜਿੰਨਾ ਕੋ ਤਿਲ ਫੁੱਲ ਸੇਵਾ ਕਰ ਸਕਦਾ, ਦਸਵੰਧ ਕੱਢ ਸਕਦਾ, ਜ਼ਰੂਰ ਕੱਢਿਓ, ਕਿਉਂਕਿ ਇਹ ਪਰਿਵਾਰ ਨੂੰ ਤੁਹਾਡੀ ਲੋੜ ਆ, ਪਰਿਵਾਰ ਨੂੰ ਮਦਦ ਦੀ ਲੋੜ ਆ। ਸਭ ਤੋਂ ਪਹਿਲਾਂ ਜਿਹੜੀ ਸੇਵਾ ਇਸ ਪਿੰਡ ਵਿੱਚ ਸ਼ੁਰੂ ਕਰਨੀ ਚਾਹੀਦੀ ਆ। ਪਿੰਡ ਦੇ ਸਰਪੰਚ ਨੂੰ ਅਸੀਂ ਅਪੀਲ ਕਰਦੇ ਆ, ਪਿੰਡ ਵਾਸੀਆਂ ਨੂੰ ਕਰਦੇ ਆ, ਭਾਈ ਗਰੀਬ ਪਰਿਵਾਰ ਦਾ ਸਾਥ ਦਿਓ। ਅੱਜ ਹਾਲਾਤ ਦੇਖ ਲਓ ਕੀ ਨੇ। ਬਾਪੂ ਜੀ, ਕੀ ਹਾਲਾਤ ਨੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਹੈ?
ਇਹ ਸਰਪੰਚ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਿੰਨੀ ਕੁ ਹੋ ਸਕਦੀ ਆ ਪਰਿਵਾਰਾਂ ਨੂੰ ਕਹਿ ਕਹਾ ਕੇ ਕਰਾਉਣ ਇਹਨਾਂ ਦੀ ਮਦਦ ਜਿੰਨੀ ਸਾਰੇ, ਤੇ ਕੋਈ ਸਹੂਲਤ ਹੋ ਜਾਊਗੀ ਇਹਨਾਂ ਗਰੀਬਾਂ ਦੀ ਤਾਂ ਹੀ ਹੋਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।